ਔਦ ਬੱਡੀ ਖਵਰਾ ਜਿਵੇਂ ਕਿ ਰਾਜਵੀਰ ਜਵੰਦਾ ਜਿਨ੍ਹਾਂ ਦੀ ਮੌਤ ਦਾ ਇੱਕ ਸੱਚ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਯਾਨੀ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੇ ਉਹਦੇ ਦੋਸਤਾਂ ਦੇ ਉੱਤੇ ਵੀ ਸ਼ੱਕ ਕੀਤਾ ਅਸੀਂ ਵੀ ਬਹੁਤ ਸਾਰੀਆਂ ਗੱਲਾਂ ਦੇ ਆਧਾਰਨ ਤੁਹਾਡੇ ਸਾਹਮਣੇ ਧਰੇ ਪਰ ਅਖਿਰਕਾਰ ਕਹਿੰਦੇ ਜੀ ਦੀਵਾਲੀ ਵਾਲੇ ਦਿਨ ਯਾਨੀ ਬਹੁਤ ਮੰਦ ਭਾਗੀ ਘਟਣਾ ਹੋਈ ਰਾਜਵੀਰ ਜਵੰਦਾ ਦੀ ਪਰ ਦੀਵਾਲੀ ਵਾਲੇ ਦਿਨ ਇੱਕ ਬਹੁਤ ਵੱਡਾ ਸੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਜਿਹੜੇ ਕਿ ਸਾਡੇ ਕੱਲੇ ਕੱਲੇ ਪੰਜਾਬੀ ਨੂੰ ਇਸ ਗੱਲ ਦਾ ਬੜਾ ਇੰਤਜ਼ਾਰ ਸੀ ਕਿ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਕੋਈ ਵੱਡਾ ਕਾਰਨ ਹੋ ਸਕਦਾ ਕੋਈ ਤਾਂ ਕਹਿੰਦਾ ਸੀ ਕਹਿੰਦੇ ਜੀ ਐਕਸੀਡੈਂਟ ਨਹੀਂ ਲੱਗਦਾ ਇਹ ਲੱਗਦਾ ਹੈ ਵੀ ਜਿਵੇਂ ਕਰਵਾਇਆ ਗਿਆ ਪਰ ਪੂਰੇ ਸੱਚ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਕਿ ਹੈਰਾਨ ਕਰ ਦੇਣ ਵਾਲਾ ਖੁਲਾਸਾ ਉਹਨਾਂ ਦੇ ਹੀ ਇੱਕ ਦੋਸਤ ਬਣਿਓ ਔਰ ਪੰਜਾਬ ਪਰ ਦੇ ਲੋਕਾਂ ਨੂੰ ਬਹੁਤ ਵੱਡਾ ਮੈਸੇਜ ਇਸ ਗੱਲ ਦਾ ਜਾਣਾ ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਡਾਕਟਰਾਂ ਤੇ ਵੀ ਸ਼ੱਕ ਕੀਤਾ ਕਹਿੰਦੇ ਜੀ ਡਾਕਟਰਾਂ ਦੀ ਵਜ੍ਹਾ ਦੇ ਨਾਲ ਰਾਜਵੀਰ ਜਵੰਧਾ ਦੇ ਪਰਿਵਾਰ ਦੇ ਨਾਲ ਬਹੁਤ ਵੱਡਾ ਤੋਖਾ ਤੇ ਰਾਜਵੀਰ ਜਵੰਧਾ ਦੇ ਨਾਲ ਹੋ ਗਿਆ ਪਰ ਇਹ ਗੱਲਾਂ ਦੇ ਵਿੱਚੋਂ ਕੁਝ ਐਸੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ ਪੰਜਾਬ ਦੇ ਲੋਕਾਂ ਨੇ ਕਦੇ ਨਹੀਂ ਸੋਚੀ ਸੀ ਪਰ ਰਾਜਵੀਰ ਜਵੰਦਾ ਦੀ ਇਸ ਖਬਰ ਨੇ ਪੂਰੇ ਪੰਜਾਬ ਭਰ ਨੂੰ ਤਸੱਲੀ ਕਰਵਾ ਦਿੱਤੀ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਭਾਈ ਐਦਾਂ ਹੀ ਹੋਇਆ ਜਿਵੇਂ ਸਾਡੇ ਪੰਜਾਬ ਦੇ ਲੋਕਾਂ ਨੇ ਸੋਚਿਆ ਸੀ ਦਰਾਂ ਸਾਲ ਦੇ ਵਿੱਚ ਉਹ ਗੱਲ ਤਾਂ ਨਹੀਂ ਆ ਪਰ ਉਹਦੇ ਦੋਸਤ ਨੇ ਇੱਕ ਬਹੁਤ ਵੱਡਾ ਖੁਲਾਸਾ દિਵਾਲੀ ਤੋਂ ਪਹਿਲਾਂ ਹੀ ਕਹਿ ਸਕਦੇ ਜਿਵੇਂ ਅੱਜ 20 ਤਰੀਕ ਹੈ ਅੱਜ ਉਸਦੇ ਦੋਸਤ ਨੇ ਸਾਡੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਅਸਲੀ ਸੱਚ ਇਹ ਹੈ ਕਿ ਭਾਈ ਪੰਜਾਬ ਦੇ ਲੋਕਾਂ ਨੇ ਦੇਖੋ ਕਿੰਨੇ ਲੋਕਾਂ ਤੇ ਦੋਸ਼ ਲਾਏ ਕੋਈ ਕਹਿੰਦਾ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋ ਗਿਆ ਫਿਰ ਇੱਕ ਬਲੈਰੋ ਗੱਡੀ ਦਾ ਬਹੁਤ ਵੱਡਾ ਜ਼ਿਕਰ ਹੋਇਆ ਉਹ ਵੀ ਤੁਸੀਂ ਸੁਣ ਲਿਆ ਪੂਰੀ ਐਂਡ ਤੱਕ ਵੀਡੀਓ ਸੁਣ ਕੇ ਉਸ ਤੋਂ ਬਾਅਦ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੇ ਆ ਪਹਿਲਾਂ ਤੇ ਦੋਸਤ ਦੀ ਗੱਲ ਸੁਣਦੇ ਆ ਕਿ ਕੀ ਕਹਿੰਦੇ ਨੇ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਆਰ ਪੀ ਲਈ ਨਾ ਕਈ ਲੋਕੀ ਘਰੇ ਬੈਠ ਕੇ ਗੱਲਾਂ ਕਰੀ ਜਾਂਦੇ ਆ ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਇਸ ਦੁਨੀਆ ਤੋਂ ਜਾਣਾ ਹਰ ਕਿਸੇ ਲਈ ਅਸਹਿ ਹੈ ਤੇ ਹਰ ਕਿਸੇ ਦੇ ਵੱਲੋਂ ਉਸ ਦੀ ਮੌਤ ਤੇ ਉਹ ਦੁੱਖ ਪ੍ਰਗਟ ਕੀਤਾ ਗਿਆ ਜਿਵੇਂ ਕੋਈ ਆਪਣਾ ਇਸ ਜਹਾਨ ਤੋਂ ਚਲਾ ਗਿਆ ਹੋਵੇ ਤੇ ਰਾਜਵੀਰ ਜੱਪਿਆਂ ਇੱਕ ਮਾਂ ਨੇ ਸੀ ਪਰ ਦੁਨੀਆ ਤੋਂ ਉਹ ਲੱਖਾਂ ਮਾਵਾਂ ਦਾ ਹੋ ਕੇ ਗਿਆ ਲੱਖਾਂ ਮਾਵਾਂ ਦਾ ਕਾਲਜਾ ਉਸ ਦੇ ਜਾਨ ਨਾਲ ਬਲੁੰਧਰਿਆ ਗਿਆ ਤੇ ਉੱਥੇ ਹੀ ਉਸ ਦੀ ਮੌਤ ਤੋਂ ਬਾਅਦ ਲੋਕਾਂ ਨੂੰ ਰਾਜਵੀਰ ਦੀ ਮੌਤ ਹਾਦਸਾ ਨਹੀਂ ਬਲਕਿ ਇੱਕ ਜਾਣਬੁੱਝ ਕੇ ਕੀਤਾ ਗਿਆ ਕਾਰਨਾਮਾ ਲੱਗ ਰਿਹਾ ਹੈ ਤੇ ਹਰੇਕ ਬੰਦੇ ਦੇ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੀ ਹਨ ਕੋਈ ਕਹਿ ਰਿਹਾ ਹੈ ਕਿ ਬਲੈਰੋ ਗੱਡੀ ਨਾਲ ਟੱਕਰ ਹੋਈ ਤੇ ਕੋਈ ਕਹਿ ਰਿਹਾ ਹੈ ਉਸ ਨਾਲ ਜਾਣਬੁੱਝ ਕੇ ਪਲੈਨਿੰਗ ਦੇ ਨਾਲ ਇਹ ਸਭ ਕੁਝ ਕੀਤਾ ਗਿਆ ਹਾਲਾਕੀ ਲੋਕ ਇਥੋਂ ਤੱਕ ਵੀ ਕਹਿ ਰਹੇ ਹਨ ਕਿ ਰਾਜਵੀਰ ਜਵੰਦੇ ਦੇ ਦੋਸਤ ਹੀ ਉਸ ਨਾਲ ਕਤਾਈ ਕਰਕੇ ਕਿਉਂਕਿ ਉਹ ਅਜੇ ਤੱਕ ਵੀ ਮੀਡੀਆ ਸਾਹਮਣੇ ਕਿਉਂ ਨਹੀਂ ਆਏ ਤੇ ਰਾਜਵੀਰ ਆਪਣੇ ਪੰਜ ਦੋਸਤਾਂ ਦੇ ਨਾਲ ਹੀ ਰਾਈਡ ਕਰਨ ਹਰ ਵਾਰ ਜਾਂਦਾ ਹੁੰਦਾ ਸੀ ਤੇ ਲੋਕਾਂ ਦੇ ਮਨ ਵਿੱਚ ਅਜੇ ਵੀ ਸ਼ੰਕਾ ਹੈ ਕਿ ਇੰਨੀ ਮਹਿੰਗੀ ਪੋਸ਼ਾਕ ਪਾਉਣ ਤੇ ਲੱਖਾਂ ਦੇ ਹੈਲਮਟ ਪਾਉਣ ਦੇ ਬਾਵਜੂਦ ਵੀ ਰਾਜਵੀਰ ਦੇ ਇੰਨੀ ਜ਼ਖ਼ਮ ਆਖਰ ਲੱਗ ਕਿਵੇਂ ਗਈ ਕੱਲ ਮਿਲਾ ਕੇ ਅਜੇ ਤੱਕ ਵੀ ਲੋਕਾਂ ਲਈ ਰਾਜਵੀਰ ਦੀ ਮੌਤ ਇੱਕ ਰਹੱਸ ਹੈ ਤੇ ਹਰੇਕ ਬੰਦਾ ਸ਼ੱਕ ਦੀ ਨਿਗਾ ਨਾਲ ਦੇਖ ਰਿਹਾ ਹੈ ਤੇ ਕੁਝ ਤਾਂ ਉਸ ਦੀ ਮੌਤ ਦੇ ਪਿੱਛੇ ਛੁਪਾਇਆ ਜਾ ਰਿਹਾ ਹੈ ਤੇ ਕੋਈ ਡਾਕਟਰਾਂ ਦੀ ਅਣਗਹਿਲੀ ਕਹਿ ਰਿਹਾ ਹੈ ਕੋਈ ਪੁਲਿਸ ਦੀ ਨਾਕਾਮੀ ਤੇ ਕੋਈ ਪ੍ਰਸ਼ਾਸਨ ਦੀ ਗਲਤੀ ਦੱਸ ਰਿਹਾ ਹੈ ਪਰ ਪੁਲਿਸ ਨੇ ਇਸ ਮਸਲੇ ਤੇ ਸਭ ਕਲੀਅਰ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਸਿਰਫ ਤੇ ਸਿਰਫ ਆਵਾਰਾਂ ਸਾਨਾਂ ਦੇ ਚਪੇਟ ਵਿੱਚ ਆ ਕੇ ਹੋਈ ਹੈ ਯਾਨੀ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਭਾਈ ਰਾਜਵੀਰ ਜਵੰਦਾ ਨੂੰ ਲੈ ਕੇ ਬਹੁਤ ਸਾਰੇ ਨਿਊ ਚੈਨਲ ਬਹੁਤ ਸਾਰੇ ਸਾਡੇ ਵਰਗੇ ਚੈਨਲ ਨੇ ਜਿਹੜੇ ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਨੇ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਕਿ ਰਾਜਵੀਰ ਜਵੰਦਾ ਦਾ ਦੇਖੋ ਸ਼ੰਕਾ ਪੂਰੇ ਪੰਜਾਬ ਨੂੰ ਹਲੇ ਵੀ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਕੋਈ ਨਾ ਕੋਈ ਇਹ ਮਾਮਲਾ ਕਰਵਾਇਆ ਗਿਆ ਪਰ ਉਦੇ ਦੋਸਤ ਨੇ ਨਿਰਪੱਖ ਕੀਤਾ ਉਹ ਕਹਿੰਦਾ ਜੀ ਇਹਦੇ ਵਿੱਚ ਕੋਈ ਦੋ ਰਹਿਮਾ ਨਹੀਂ ਹੈ ਨਾ ਤਾਂ ਬਲੇਰੋ ਗੱਡੀ ਵੱਜੀ ਹੈ ਔਰ ਨਾ ਹੀ ਕਿਸੇ ਨੇ ਜਾਣ ਬੁਝ ਕੇ ਕਰਵਾਇਆ ਉਹ ਕਹਿੰਦਾ ਜੀ ਇਹਦੇ ਵਿੱਚ ਤਾਂ ਪਸ਼ੂਆਂ ਦੀ ਚਪੇਟ ਦੇ ਵਿੱਚ ਰਾਜਵੀਰ ਜਵੰਦਾ ਆ ਗਏ ਸੀ ਐਸ ਕਰਕੇ ਰਾਜਵੀਰ ਜਵੰਦਾ ਦੇ ਨਾਲ ਇਹ ਹਾਦਸਾ ਵਾਪਰਿਆ ਸੀ ਪਰ ਕੁਝ ਲੋਕਾਂ ਨੇ ਸਾਡੇ ਹੀ ਪੰਜਾਬ ਦੇ ਭੈਣ ਭਰਾਵਾਂ ਨੇ ਇਹ ਗੱਲ ਨੂੰ ਨਹੀਂ ਮੰਨਿਆ ਸਵੀਕਾਰ ਨਹੀਂ ਕੀਤਾ ਕਿ ਰਾਜਵੀਰ ਜਵੰਦਾ ਦੀ ਮੌਤ ਪਸ਼ੂਆਂ ਦੇ ਨਾਲ ਹੋਈ ਆ ਬਲਕਿ ਸਾਡੇ ਪੰਜਾਬ ਦੇ ਲੋਕਾਂ ਨੇ ਉਸ ਦਾ ਉਲਟਾ ਸੋਚਿਆ ਉਲਟਾ ਸਮਝਿਆ ਕਹਿੰਦੇ ਜੀ ਇੱਕ ਬਲੈਰੋ ਗੱਡੀ ਦਾ ਜ਼ਿਕਰ ਹੋ ਰਿਹਾ ਬਲੈਰੋ ਗੱਡੀ ਦੇ ਵਿੱਚ ਵੱਜੇ ਨੇ ਬਹੁਤ ਸਾਰੇ ਲੋਕ ਕਹਿੰਦੇ ਜੀ ਉਹਦੇ ਦੋਸਤਾਂ ਨੇ ਕਰਵਾ ਦਿੱਤਾ ਹੁਣ ਬਹੁਤ ਸਾਰੀਆਂ ਥਿਓਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਈਆਂ ਪਰ ਅਸਲ ਸੱਚ ਇਹ ਆ ਵੀ ਰਾਜਵੀਰ ਜਵੰਦਾ ਦੀ ਹੁਣ ਤੱਕ ਦੀ ਜਿੰਨੀ ਵੀ ਉਹਨਾਂ ਪਰਮਿਸ਼ਨ ਮਿਲੀ ਆ ਡਿਟੇਲ ਦੇ ਆਧਾਰ ਤੇ ਪੰਜਾਬ ਦੀ ਪੁਲਿਸ ਬੰਨੀਓ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਗਏ ਕਿ ਭਾਈ ਸਾਡੇ ਇਲਾਕੇ ਦੇ ਵਿੱਚ ਐਕਸੀਡੈਂਟ ਹੋਇਆ ਹੈ ਰਾਜਵੀਰ ਦਾ ਜਵੰਦੇ ਦਾ ਪਰ ਇਹਦੇ ਵਿੱਚ ਕੋਈ ਗੱਡੀ ਦਾ ਜੇਕਰ ਸਾਨੂੰ ਨਹੀਂ ਮਿਲਿਆ ਨਾ ਸਾਨੂੰ ਕੋਈ ਗੱਡੀ ਹੱਥ ਲੱਗੀ ਆ। ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਉਹਨਾਂ ਨੇ ਵੀ ਪਸ਼ੂਆਂ ਦੇ ਵਿੱਚ ਵੱਜ ਕੇ ਜਿਹੜਾ ਕਿ ਐਕਸੀਡੈਂਟ ਹੋਇਆ ਇਹੀ ਦੱਸਿਆ। ਨਾਲ ਦੇ ਦੋਸਤਾਂ ਬੰਨਿਓ ਵੀ ਕਿਹਾ ਗਿਆ ਕਈ ਦੋਸਤੋ ਦੇ ਸਾਹਮਣੇ ਆ ਗਏ ਨੇ। ਉਹ ਕਹਿੰਦੇ ਨੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ। ਕੋਈ ਵੀ ਸੋਚੀ ਸਮਝੀ ਇਹਦੇ ਵਿੱਚ ਸਾਜ਼ਿਸ਼ ਨਹੀਂ ਆ। ਆ ਨਹੀਂ ਇਹਦੇ ਪਿੱਛੇ ਕੋਈ ਹੱਥ ਹੈ ਕਿਸੇ ਦਾ। ਏ ਉਹਦੇ ਦੋਸਤਾਂ ਮੰਨਿਓ ਬਹੁਤ ਵੱਡੇ ਖੁਲਾਸੀ ਅਕਸਰ ਮੀਡੀਆ ਦੇ ਵਿੱਚ ਆ ਕੇ ਕੀਤੇ ਗਏ ਨੇ ਤਾਂ ਹੁਣ ਰਾਜਵੀਰ ਜਵੰਦਾ ਦਿਵਾਲੀ ਦਾ ਦੇਖੋ ਅੱਜ ਤਿਹਾਰ ਹੈ ਪੂਰਾ ਦੇਸ਼ ਪੂਰੇ ਵਰਲਡ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ ਅਸੀਂ ਵੀ ਕਾਮਨਾ ਕਰਦੇ ਹਾਂ ਜਿੰਨੇ ਸਾਡੇ ਪੰਜਾਬੀ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਹੋਣ ਪਰ ਰਾਜਵੀਰ ਵਰਗੇ ਜਿਹੜੇ ਸਾਡੇ ਹੁਨਾਰ ਕਲਾਕਾਰ ਹੀਰੇ ਸਾਡੇ ਪੰਜਾਬ ਦੇ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਤੇ ਮਾਂ ਬੋਲੀ ਪੰਜਾਬੀ ਨੂੰ ਇਨਾ ਪਿਆਰ ਕਰਨ ਵਾਲੇ ਤੇ ਉੱਚਾ ਲੈ ਜਾਣ ਵਾਲੇ ਅੱਜ ਸਾਡੇ ਵਿੱਚ ਨਹੀਂ ਹੈ ਇਸ ਗੱਲ ਦਾ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਦੁੱਖ ਹੈ ਕਿਉਂਕਿ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ ਇੱਕ ਬਹੁਤ ਵੱਡਾ ਨਾਮ ਪੰਜਾਬ ਦਾ ਸਾਡੇ ਵਿੱਚ ਨਹੀਂ ਰਿਹਾ ਜਿਵੇਂ ਕਿ ਪਹਿਲਾਂ ਸਿੱਧੂ ਮੂਸੇਵਾਲਾ ਬਹੁਤ ਸਾਰੇ ਕਲਾਕਾਰ ਨੇ ਨਾਮ ਨਹੀਂ ਲੈ ਸਕਦੇ ਇੰਨੇ ਕਲਾਕਾਰ ਨੇ ਜਿਹੜੇ ਸਾਡੇ ਵਿੱਚ ਅੱਜ ਮੌਜੂਦ ਨਹੀਂ ਹੈ ਉਹਨਾਂ ਦੀਆਂ ਆਤਮਾ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਬਲਵਕਸ਼ੇ ਪ੍ਰਮਾਤਮਾ ਆਪ ਦੇ ਚਰਨਾਂ ਦੇ ਵਿੱਚ ਰੱਖੇ ਤਾਂ ਸਾਡੇ ਬਣੀ ਉਹ ਹੀ ਕਾਮਨਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿਵਾਲੀ ਦੀ ਕਿ ਚੜ੍ਹਦੀ ਕਲਾ ਦੇ ਵਿੱਚ ਤੁਹਾਡੀ ਦਿਵਾਲੀ ਰਹੇ ਸਾਰਿਆਂ ਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਮੇਰੀਆਂ ਇਹੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਸਦਾ ਰਹੀ ਨੇ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਪੈਣ ਪ੍ਰਾਨਾਂ ਵਿੱਚ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ